ਕੀ ਤੇਨੇ ਪਿੱਛੋਂ ਆ ਕੇ ਮਾਰਤਾ ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਮੈਨੂੰ ਲੱਭ ਕੇ ਦੋ ਕਿਸ ਬੰਦੇ ਨੇ ਉਹਨੂੰ ਮਾਰਿਆ ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ ਪੁਲਿਸ ਮੁਲਾਜ਼ਮ ਮਾਰਤਾ ਮੇਰਾ ਭਾਈ ਮਾਰਤਾ ਕਿਵੇਂ ਮਾਰਤਾ ਸ਼ਹਿਰ ਦੇ ਵਿੱਚ ਏਡੀ ਕੀ ਦੁਸ਼ਮਣੀ ਏਡੀ ਕੀ ਲੜਾਈ ਹੋਗੀ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ ਸਾਲਾ ਵੀ ਸੇਫ ਨਹੀਂ ਹੋ ਪੁਲਸ ਆਲਾ ਵੀ ਸੇਫ ਨਹੀਂ ਹੈਗਾ ਇੱਥੇ ਹੋਰ ਦੱਸੋ ਕੀ ਐ ਕਿੱਥੇ ਡਿਊਟੀ ਕਰਦੇ ਸੀ ਉਹ ਪਟਿਆਲੇ ਡਿਊਟੀ ਕਰਦੇ ਸੀਗੇ ਉਹ ਬਰੇਡ ਤੇ ਜਾਣਾ ਸੀ ਕੱਲ ਨੂੰ ਸ਼ਬਹ ਕੱਲ ਬਰੇਡ ਤੇ ਜਾਣਾ ਸੀ 26 ਜਨਵਰੀ ਦੀ ਡਿਊਟੀ ਸੀ ਉਹਦੀ ਤੁਹਾਨੂੰ ਕੋਈ ਪਤਾ ਲੱਗਿਆ ਉਹਦਾ ਬਾਈ ਸਾਨੂੰ ਤਾਂ ਹੁਣ ਫੋਨ ਆਇਆ ਅਸੀਂ ਤਾਂ ਬੈਠੇ ਸੀ ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ ਤੁਸੀਂ ਕੀ ਮਕ ਕਰਦੇ ਹੁਣ ਜਿਹੜੇ ਅਰੂਪੀ ਨੇ ਉਹਨਾਂ ਦੇ ਬਾਰੇ ਅਰੂਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ ਅਰੂਪੀ ਤੁਸੀਂ ਲੱਭੋ ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਬੁਲਸ ਮੁਲਾਜ਼ਮ ਮਾਰਤਾ ਐ ਡਾ 6 ਫੁੱਟ ਦਾ ਲੱਭੋ ਕਿਹਨੇ ਮਾਰਿਆ ਮੈਨੂੰ ਸੀਸੀਟੀਵੀ ਫੁਟੇਜ ਦਿਓ। ਇੰਨਾ ਛੋਟਾ ਜਿਹਾ ਨੱਬਾ ਉਹਦੇ ਵਿੱਚ ਇੰਨੀ ਕ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਨੇ ਮਾਰਿਆ। ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ। ਅ ਇਸਕੇ ਮੌਤ ਦਾ ਕਾਰਨ ਤਾਂ ਪੋਸਟਮਾਰਟਮ ਕੇ ਬਾਅਦ ਹੀ ਪਤਾ ਲੱਗੇਗਾ। ਬਾਕੀ ਤੋਂ ਇਸਕੇ ਦੋ ਬੁੰਡੇ ਦਿਖ ਰਹੇ تھے۔ ਛਾਤੀ 'ਤੇ ਦੋ ਦੋਨੋਂ ਤਾਂ ਚਾਕੂ ਸੇ ਵਾਰ ਕੀਆ ਗਿਆ ਹੈ। ਅੱਛਾ। ਬਾਕੀ ਤਾਂ ਪੋਸਟਮਾਰਟਮ ਮੇ ਪਤਾ ਲੱਗੇਗਾ ਕਾਰਨ। ਕਿਨੇ ਵਾਰ ਕੀਤੀ ਹੋਣੀ ਚਾਕੂ। ਕਿੱਡੇ ਦੋ ਦੋ ਹੋਲ ਦਿਖ ਰਹੇ ਹਨ। ਦੋਨੋਂ ਸਾਈਡ 'ਤੇ। लेफ्ट और लाइफ ये आइडिया नहीं हो तो पोस्टमार्टन का पता लगेगा हाँ हमारे पास ब्राउड डेड आए हैं ये अमनदीप है। सिंह नाम था इनका हाँ नवदीप सिंह नाम से एक भाई भी आया था हाँ जिसको भी सौर पे सर पे चोट वगैरह आई है उससे भी हाँ टाके वगैरह लगे उसके पाँच से छ के सीरियस वगैरह तो नहीं है बस पर्चा वगैरह हुआ है उसका ਆਫੀਸਰ ਕਲੋਨੀ ਪਟਿਆਲਾ ਵਿਕੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ ਉਹ ਪੋਸਟਡ ਹੈ ਉੱਤੇ ਸੀ ਉਹਦੀ ਅਜ ਮੈਂ ਇਸ ਕੇ ਨਾਬਾ ਕੋਲ ਕੋਈ ਰਿਪੋਰਟ ਨਹੀਂ ਹੋਈ ਹੈ ਜੋ ਹੁਣ ਤੱਕ ਸਮਝ ਆਇਆ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲੀਮਿਨਰੀ ਇਨਕੁਆਇਰੀ ਕਰ ਰਹੇ ਹਾਂ ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਾਂਗੇ ਹਲੇ ਸਿਰਫ ਇੰਨੇ ਹੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਆਫੀਸਰ ਸੀਗਾ ਕਾਂਸਟੇਬਲ ਉਹਦੀ ਅਹ ਦੇ ਤੋ ਯਾਰ ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰਦੇ ਅਸੀਂ ਜੰਮੂ ਆਫੀਸਰ ਕਲੋਨੀ ਚ ਦੱਸਿਆ ਜਾ ਰਿਹਾ ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ ਤੇ ਇਹਦੇ ਭਰਾ ਦੀ ਬਿਮਾਰੀ ਨੇ ਸੱਟਾਂ ਉਹਦੇ ਵੀ ਕਾਫੀ ਮੈਂ ਜਸਟ ਹੁਣੇ ਆਇਆ ਹਾਂ ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫਾਰਮੇਸ਼ਨ ਮੈਨੂੰ ਆਈ ਹੈ ਮੈਂ ਨਾਲ ਦੇ ਇਮੀਡੀਏਟਲੀ ਵਿਦੇ ਪਹੁੰਚ ਗਿਆ ਸੀ ਹੱਤ ਲਕਾ ਦੀ ਨਾਲ ਦਿੱਤੇ ਕਤਲ ਕਾਦੀ ਨਾਲ ਕੀਤਾ ਗਿਆ ਕੋਈ ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਂਦੋ ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸਦਾ ਪਲੀਜ਼ ਮੈਨੂੰ ਦੇਖ ਲੈਂਦੋ ਇੱਕ ਵਾਰ ਪਲੀਜ਼